ਆਇਆ ਸਾਹਿਬ ਨੂੰ ਜਿਹੜੇ ਮੀਟਿੰਗ 'ਚ ਕਹਿੰਦੇ ਸੀ ਵੀ ਪਰਚਾ ਦੇਣਾ ਇਹਨਾਂ ਤੇ, ਜਿਹੜਾ ਕਾਊਂਟਰ ਕੰਮ 'ਚ ਵਿਘਨ ਪਾਉਂਦਾ ਹੈ। ਪੁੱਛੀ ਵੀਰੇ, ਕਿਹੜਾ ਕਿਹੜਾ ਪਰਚਾ ਦੇਣਾ?
ਕੀ ਹੋਇਆ ਕੀ ਹੈ ਸਰ? ਕੀ ਮਾਮਲਾ?
ਜਿਹੜਾ ਬੰਦਾ ਜਿਹੜਾ ਬੰਦਾ
ਕਹਿੰਦੇ ਕੋਈ ਬੱਚੇ
ਹਾਂਜੀ।
ਭਾਵੇਂ ਕੌਂਸਲਰ ਹੋਵੇ, ਭਾਵੇਂ ਐਮਐਲਏ ਹੋਵੇ, ਜਿਹੜਾ ਮਰਜ਼ੀ ਬੰਦਾ ਹੋਵੇ, ਜਿਹੜਾ ਸਰਕਾਰੀ ਕੰਮ 'ਚ ਵਿਘਨ ਪਾਊਗਾ, ਨਹੀਂ ਹੋਣ ਦਊਗਾ, ਉੱਤੇ ਉਹਦੀ ਕਾਰਵਾਈ ਜਿਹੜੀ
ਹਾਂਜੀ। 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 ਹਾਂਜੀ।
ਕਾਉਂਸਲਰ ਕਿਹੜਾ ਵਿਘਨ?
ਕਿਹੜੇ ਕੰਮਾਂ 'ਚ? ਕਿਹੜੇ ਕੰਮਾਂ 'ਚ?
ਜਿੱਤਾ ਹੋਇਆ ਕਾਉਂਸਲਰ
ਵਿਘਨ ਤੁਸੀਂ ਕਿਹਨੂੰ ਕਹਿੰਦੇ ਹੋ?
ਨੁਮਾਇੰਦੇ ਆ ਜੀ ਇਹ।
ਮੇਰੇ ਤੇ ਪਰਚਾ ਦੇਣਾ ਸੀ।
ਤੁਸੀਂ ਤੁਸੀਂ ਕਿਉਂ ਪਰਚਾ ਜਿੱਤੇ ਹੋਏ ਕਾਉਂਸਲਰ ਆ ਜੀ।
ਜਿੱਤਾ ਹੋਇਆ ਕਾਉਂਸਲਰ ਤੇ ਪਰਚਾ ਕਿਵੇਂ ਦੇ ਦੇਗਾ? ਕਿਵੇਂ ਨੇ?
ਜਿੱਤਿਆ ਦੇ ਹਾਲੇ ਹਾਰਿਆਂ ਦਾ ਕੀ ਹੋਊਗਾ?
ਤੂੰ ਵੇ- ਤੂੰ ਮੀਟਿੰਗ 'ਚ ਕਿਵੇਂ ਕਿਹਾ ਪਰਚਾ ਦੇ ਦੇਂਗਾ? ਬੇਟਾ ਨਹੀਂ
ਨਾ ਤੁਸੀਂ ਕਿਵੇਂ ਕਹਿੰਦੇ ਹੋ ਵੀ ਪਰਚਾ ਕਰੋਗੇ ਫਿਰ?
ਜਿਹੜਾ ਬਦਮਾਸ਼ੀ ਪਰਚਾ ਕਿਵੇਂ ਦੇ ਦੇ?
ਫਿਰ ਸਾਡੇ ਸਾਰਿਆਂ ਤੇ ਕਰ ਲਓ ਜੀ।
ਕਿਹੜੀ ਕਮੇਟੀ?
ਸਾਰਿਆਂ ਤੇ ਕਰੋ।
ਇਹਨੂੰ ਇਹ ਪੁੱਛ, ਕਾਉਂਸਲਰ ਤੇ ਪਰਚਾ ਕਿਵੇਂ ਹੋ ਜੂ, ਇਹਨੂੰ ਪੁੱਛ।
ਕਿਹੜੇ ਬਿਹੇਵ ਤੇ ਦੇ
ਨਹੀਂ ਨਹੀਂ, ਕਾਹਦਾ ਦੇਵੋਗੇ ਪਰਚਾ?
ਤੂੰ ਪਰਚਾ ਤੇਰਾ ਪਰਚਾ ਤੇਰਾ ਜਿਹੜਾ ਪਰਚਾ ਜਿਹੜਾ ਪਰਚਾ ਦੇਣਾ ਨਾ, ਚਾਲ ਲਾ ਲਈ ਤੂੰ ਆਪਦਾ।
ਕੰਮ ਕਰਾਉਣ ਦਾ ਪਰਚਾ ਦੇਵੋਗੇ? ਕੰਮ ਕਰਾਉਣ ਦਾ ਪਰਚਾ ਦੇਵੋਗੇ?
ਵੱਡਾ ਪੌਂਸ ਨੂੰ ਬਣਾਇਆ ਫਿਰਦਾ।
ਆ ਫਿਰ ਕਰ ਲਿਓ, ਸਾਰਿਆਂ ਤੇ ਕਰ ਲਿਓ, ਇਹੋ ਜੀ ਕੋਈ ਨਹੀਂ।
ਪਰਚਾ ਦੇ ਦੇਗਾ ਤੂੰ? ਪਰਚੇ ਪੁਰਚਿਆਂ ਦਾ ਉਹ ਡਰਦੇ ਹੋਣਗੇ।
ਆਇਆ ਯਾਰ ਹੁੰਦੀ, ਆਇਆ ਆਇਆ।
ਇਹਦੀ ਗੱਡੀ ਰੋਕੋ ਇੱਥੇ, ਰੁਕ ਯਾਰ, ਇੱਥੇ ਗੱਡੀ ਰੋਕੋ ਇਹਦੀ।
ਆਇਆ ਗੋਪੀ ਵੀਰੇ।
ਪੂਰਾ ਗੱਡੀ ਲਾ ਯਾਰ, ਉਹ ਗੱਡੀ ਲਾ, ਗੱਡੀ ਮੂਹਰੇ। ਉਹ ਗੱਡੀ ਗੱਡੀ ਕੱਢ ਆਪਣੀ।
ਮੁਰਦਾਬਾਦ, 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 ਐਡੀਸ਼ਨਲ ਕਮਿਸ਼ਨਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ ਯਾਰ, ਪਹਿਲਾਂ ਪਰਚੇ ਕਰਾ ਲੈਣ। ਆ ਵੀ ਸਰਕਾਰੀ ਕੰਮ 'ਚ ਵਿਘਨ ਹੈਗਾ, ਪਰਚਾ ਦਵਾ।
ਨਾ ਅਸੀਂ ਪਬਲਿਕ ਦਾ
ਆ ਸਰਕਾਰੀ ਕੰਮ ਨਾ ਯਾਰ।
ਸਾਰੇ ਕਾਉਂਸਲਰ
ਇਹ ਏਰੀਆ ਦਾ ਕਾਉਂਸਲਰ ਕੰਮ ਨਹੀਂ ਕਰਾਊਗਾ।
ਸਰਕਾਰੀ
ਇਹ ਲੋਕਾਂ ਦਾ ਚੁਣਿਆ ਨੁਮਾਇੰਦਾ ਕੰਮ ਨਹੀਂ ਕਰਾਊਗਾ।
ਕੌਣ ਕਰਾਊਗਾ? ਆਹੀ ਪਰਚਾ ਦਵਾ। ਉਹ ਨਹੀਂ ਜਾਣਾ ਮੈਨੂੰ ਕਾ ਪਰਚਾ ਦੱਸ ਕਿਹੜਾ ਦਵਾ।
ਸਾਡੇ ਕਿਹੜਾ ਆਪਦੇ ਕੰਮ ਆ ਜੀ, ਲੋਕਾਂ ਦੇ ਪਰਸਨਲ ਕੰਮ ਆ।
ਮੀਟਿੰਗ 'ਚ ਕਹਿੰਦਾ ਕਾਉਂਸਲਰ 'ਚ ਪਰਚਾ ਦੇ ਦੋ।
ਸਰਕਾਰਾਂ ਨਹੀਂ ਰਹਿਣੀਆਂ ਜੀ।
ਉਹ ਨਹੀਂ ਯਾਰ,
ਗੱਲ ਤਾਂ ਸੁਣਿਆ ਸਾਡਾ।
ਓ ਯਾਰ ਕੋਈ ਨਹੀਂ ਬੁਲਾ।
ਪਰਚਾ ਦੇ ਦੂੰਗਾ, ਇਹਨਾਂ ਨੂੰ ਦੇਣਾ ਆਉਂਦਾ ਵਾ। ਆਹ ਕੋਈ ਤਰੀਕਾ?
ਨਹੀਂ, ਇਹਨਾਂ ਕੋਲ ਬੀਐਡ
ਕਿਉਂ ਨਹੀਂ ਗਿਆ ਦਫ਼ਤਰ ਹੁਣ? ਗਿਆ ਨਹੀਂ ਕਿ ਦੇ ਦਾਂਗੇ ਤੇਰੇ ਤੇ।
ਜਿਹੜਾ
ਕੋਈ ਦਫ਼ਤਰ ਭਾਜੀ ਇਹ ਗੱਲ ਕਹੀ ਨਹੀਂ ਕਿ ਦੇ ਦਾਂਗੇ ਪਰਚਾ।
ਬੰਦਾ ਸਰਕਾਰੀ ਕੰਮ 'ਚ ਵਿਘਨ ਪਾਏਗਾ,
ਨਹੀਂ ਨਹੀਂ, ਕਾਹਦਾ ਵਿਘਨ ਪਾਊਗਾ?
ਕਾਉਂਸਲਰ ਕੋਈ ਮੌਕਾ ਨਹੀਂ ਪਾਊਗਾ।
ਜਿਹੜੇ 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 ਬੰਦੇ ਜਿਹੜੇ ਉੱਥੋਂ ਬੰਦੇ ਮੇਰੇ ਬੰਦੇ ਕੰਮ ਨਾ ਹੋਣ ਦੇਣ, ਮੈਂ ਉੱਥੋਂ ਮਸ਼ੀਨਰੀ ਲੈ ਕੇ ਕੰਮ ਕਰਾਵਾਂ, ਲੋਕਾਂ ਦੇ ਕੰਮ ਕਰਾਵਾਂ, ਇਹ ਸਰਕਾਰੀ ਵਿਘਨ ਹੋ ਗਿਆ?
ਭਾਈ ਸਾਹਿਬ ਤੋਂ ਮੈਂ
ਆਪਾਂ ਆਪਾਂ- ਆਪਾਂ ਜੇ ਵੱਡੇ ਆ ਨਾ, ਆਪਣਾ ਫਰਜ਼ ਬਣਦਾ ਸੀ ਗਰਾਊਂਡ ਲੈਵਲ ਤੇ, ਹਾਂ ਵੀ ਦੱਸ ਕੀ ਮੈਨੂੰ ਪੁੱਛ ਦੇ, ਮੈਂ ਮੂੰਹ ਤੇ ਦੱਸਦਾ ਆਹ ਪ੍ਰੋਬਲਮ ਆ ਸਰ।
ਹਾਂ, ਮੁਲਾਜ਼ਮਾਂ ਨੂੰ
ਹਜੇ ਕੁਛ ਹੋਇਆ?
ਅਸੀਂ ਅਸੀਂ ਬਦਕਲਾਮੀ ਕਦੇ ਨਹੀਂ ਕੀਤੀ।
ਭਾਜੀ, ਹੋਇਆ ਨਹੀਂ ਯਾਰ,
ਓਏ ਹੋ ਵੀ ਜਾਵੇ ਯਾਰ।
ਹੋ ਕੀ ਜਾਊਗਾ?
ਉਹ ਜਿਹੜੀ ਹਿੰਦੁਸਤਾਨ ਦੀ ਏਜੰਸੀ ਆ ਨਾ, ਉਹਦੇ ਪਰਚੇ ਸਾਰੇ ਹੋ ਚੁੱਕੇ ਆ, ਹੁਣ ਰਹੇ ਨਹੀਂ ਕੋਈ, ਹੋ ਕੇ ਚੁੱਕੇ ਆ।
ਆਹ ਥੋੜ੍ਹੀ ਅਸੀਂ ਕੋਈ ਚੋਰੀਆਂ ਕਰਦੇ ਪਰਚਾ ਕੀ ਹੋ ਜਾਊਗਾ?
ਹੁਣ ਅਮਰੀਕਾ 'ਚ ਹੀ ਹੋਣਾ ਜੀ ਹੋਣਾ।
ਆਹ ਥੋੜ੍ਹੀ ਲਾ ਦੋਗੇ ਸਾਡੇ ਤੇ।
ਪਰ ਸੁਣਨਾ ਚਾਹੀਦਾ ਸੀ। ਅਸੀਂ ਕਦੇ ਬਦਕਲਾਮੀ ਨਹੀਂ ਕੀਤੀ ਕਿਸੇ ਅਫਸਰ ਨਾਲ, ਪਰ ਜੇ ਕੋਈ ਕਹੇ ਨਾ ਮੈਂ ਵੱਡਾ ਘੈਂਟ ਆ, ਪਰਚਾ ਦੇ ਦਿਓ, ਅਸੀਂ ਫਿਰ ਘੈਂਟਾਂ ਦੇ ਘੈਂਟ ਆ।
ਚਲੋ ਠੀਕ ਹੈ ਫਿਰ।
ਇਹ ਦੱਸਣਾ।
ਉਹ ਠੀਕ ਹੈ।
ਹਾਂ, ਇਹ ਵਹਿਮ ਕੱਢਣਾ ਨਾ, ਫਤੂਰ ਲੈ ਕੇ ਨਹੀਂ ਦਿਮਾਗ 'ਚ ਪੈਣਾ। ਪਰਚਾ ਤੂੰ ਦੇ ਕੇ ਦਿਖਾ ਯਾਰ, ਹੁਣ ਖੜਿਆ ਗੱਡੀ ਰੋਕੀ ਆ, ਇਹਦਾ ਪਰਚਾ ਦੇ। ਆ ਗੱਡੀ ਰੋਕੀ ਆ, ਪਰਚਾ ਦਾ ਦੇ।
ਪਤਾ ਦਿੰਦਾ ਨਹੀਂ ਪਿਆ ਮੈਂ ਹਜੇ।
ਮੈਂ ਕਿਵੇਂ ਦੇ ਕੇ ਦੇਖ ਯਾਰ, ਤੂੰ ਤੂੰ ਮੁਲਾਜ਼ਮ, ਆਪਾਂ ਵੱਡੇ ਆ ਪਰਿਵਾਰ ਦੇ, ਮੁਲਾਜ਼ਮ ਨੂੰ ਕਹਿ।
ਭਾਜੀ,
ਤੂੰ ਆਪਾਂ ਆਪਾਂ ਬੇਟਾ ਕਹਿ, ਬੇਟਾ ਨਹੀਂ ਮੈਂ ਉਹਨੇ ਬੇਟਾ ਨਹੀਂ ਕਹਿਣਾ, ਆਪਾਂ ਵੀ ਹੱਥ ਪਰੇ ਰੱਖਣਾ ਫਿਰ, ਹੱਥ ਪਰੇ ਰੱਖਣਾ ਫਿਰ।
ਤੁਹਾਡੇ ਕੋਲ ਗੱਲ ਨਹੀਂ ਹੋਈ, ਮੇਰੀ ਗੱਲ ਸੁਣੋ।
ਹਾਂ, ਤੂੰ
ਕੋਈ ਗੱਲ ਨਹੀਂ ਕਰਨੀ।
ਆਪਾਂ ਇੱਜ਼ਤ ਕਰਾਉਣੀ ਆ, ਇੱਜ਼ਤ ਮਿਲੇ ਤਾਂ ਮਿਲਣੀ ਆ।
ਤੁਹਾਡੇ ਦਫ਼ਤਰ
ਗੱਡੀ ਦੇ ਮੂਹਰੇ ਗੱਡੀ ਲਾ ਯਾਰ, ਪਹਿਲਾਂ ਪਰਚਾ ਹੀ ਕਰਾ ਲਈਏ।
ਤੁਹਾਡੇ ਅੰਦਰ ਬੈਠੇ, ਤੁਹਾਡੇ ਕੋਲ ਅੰਦਰ ਬਹਿ ਕੇ ਬਹਿ ਕੇ
ਤੈਨੂੰ ਮਿਲਣਾ ਆ, ਗੱਲ ਕਰਨਾ।
ਅੰਦਰ ਬੈਠ ਕੇ ਗੱਲ ਕਰਨਾ ਸੀ, ਬਾਹਰ ਕਰਦੇ ਸੀ। ਤੁਹਾਡੇ ਕੋਲ ਅੰਦਰ ਕੁਰਸੀਆਂ ਤੇ ਬਹਿ ਕੇ ਗੱਲ ਕਰਨਾ।
ਹਾਂਜੀ ਸਰ, ਇੱਕ ਮਿੰਟ ਸਰ, ਸਰ ਕੀ ਕਹਿਣਾ ਚਾਹੋਗੇ, ਕੀ ਮਾਮਲਾ ਕੀ ਛੋਟਾ ਜਿਹਾ ਬੱਚਾ?
ਤੁਸੀਂ ਸਾਰੀ ਵੀਡੀਓਗ੍ਰਾਫੀ ਕਰ ਲਈ ਹੈ ਨਾ?
ਜੀ ਸਰ। ਹਾਂਜੀ ਹਾਂਜੀ ਸਾਲ ਤੋਂ ਕਾਰਪੋਰੇਸ਼ਨ
ਬਹੁਤ ਵਰਜਨ ਤੁਹਾਨੂੰ ਮਿਲ ਗਿਆ।
ਥੋੜਾ ਮੋਟਾ ਬਰੀਫ ਕਰ ਦਿਓਗੇ?
ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ, ਉਹ ਤੇ ਕਾਰਵਾਈ ਹੋਊਗੀ।
ਕਿਹੜੇ ਕੰਮਾਂ 'ਚ ਇਹਨਾਂ ਨੇ ਪਾਇਆ?
ਇਹ ਰਿਪੋਰਟ ਆਈ ਸੀਗੀ ਪਰਸੋਂ ਤੋਂ ਬੀਐਂਡ ਤੇ ਕੰਮਾਂ 'ਚ ਵਿਘਨ ਪਾ ਰਹੇ ਸੀਗੇ।
ਹਾਂਜੀ।
ਅੰਦਰ ਕਮਰੇ ਦੇ ਵਿੱਚ ਗੱਲ ਕਰਨ ਲਈ।
ਹਾਂ, ਫਿਰ ਗਲਤ ਹੈ ਨਾ ਫਿਰ ਇਹ।
ਹਾਂਜੀ।
ਇਹੀ ਤਾਂ ਗਲਤ ਇਹ ਹੋ ਰਹੀ ਹੈ।
ਹਾਂਜੀ ਹਾਂਜੀ।
ਇਹੋ ਗਲਤ ਹੋ ਰਹੀ ਹੈ।
ਗੱਲ ਕਮਰੇ 'ਚ ਬਹਿ ਕੇ ਕਰਾਂਗੇ ਤੁਹਾਡੇ ਨਾਲ। ਤੁਸੀਂ ਕਮਰੇ ਤੁਹਾਡੇ ਕੋਲ ਬੈਠੇ ਆ, ਤੁਸੀਂ ਕਮਰੇ 'ਚ ਤੁਹਾਡੇ ਕੋਲ ਬਾਹਰ ਤਾਂ ਨਹੀਂ ਗੱਲ ਕੀਤੀ, ਤੁਹਾਨੂੰ ਸੜਕ ਤੇ ਤਾਂ ਨਹੀਂ ਘੇਰਿਆ ਤੁਹਾਨੂੰ। ਦਫ਼ਤਰ ਆਏ ਤੁਹਾਡੇ ਅੰਦਰ ਕੁਰਸੀਆਂ ਤੇ ਬਹਿ ਗਏ।
ਇਹੋ ਜਿਹੀ ਗੱਲਾਂ ਕੀਤੀਆਂ?
ਕੀ ਕੀਤੀਆਂ ਦੱਸੋ? ਤੁਹਾਨੂੰ ਇਹੀ ਪੁੱਛਿਆ ਕਿ ਤੁਸੀਂ ਉੱਥੇ ਮੀਟਿੰਗ ਹੋਈ ਹੈ ਕਿ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜਾ ਬੰਦਾ ਕੌਂਸਲ ਕੋਈ ਕੰਮ ਕਰਾਊਗਾ ਉਹ ਤਾਂ ਹਾਂ ਬ- ਆ- ਮੈਂ ਤੁਹਾਨੂੰ ਕਰਦੇ।
ਮੈਂ ਕਿਹਾ ਜਿਹੜਾ ਬੰਦਾ ਸਰਕਾਰੀ ਕੰਮ 'ਚ ਵਿਘਨ ਪਾਊਗਾ।
ਕੌਂਸਲ ਕਿੱਦਾਂ ਵਿਘਨ ਪਾਊਗਾ?
ਸਰ ਇਹ ਤਾਂ ਆਪਣੇ ਵਾਰਡ ਕੌਂਸਲਰਾਂ ਦੇ ਬਾਹਰ ਕੰਮ
ਚੁਣਿਆ ਹੋਇਆ ਨੁਮਾਇੰਦਾ ਨਹੀਂ
ਕਿੱਦਾਂ ਵਿਘਨ ਪਾਊਗਾ?
ਸਾਨੂੰ ਬੁਲਾਓ, ਸਾਨੂੰ ਬੁਲਾਓ।
ਵੀਰੇ ਪਰਚਾ ਯਾਰ, ਪਰਚਾ ਦੇ ਦਿਆ ਭਾਈ, ਕੋਈ ਗੱਲ ਹੀ ਨਹੀਂ ਹੈਗੀ।
ਹਜੇ ਕੋਈ ਰਿਪੋਰਟ ਹੀ ਨਹੀਂ।
ਭਾਜੀ, ਤੁਸੀਂ ਪਰਚਾ ਦੇ ਦਿਓ, ਪਰਚੇ ਦਾ ਨਹੀਂ ਰੌਲਾ ਹੈਗਾ।
ਜਦੋਂ
ਤੁਹਾਡੀ ਤੁਹਾਡੀ ਡਿਊਟੀ ਨਹੀਂ ਹੈਗੀ ਇਹ ਗੱਲਾਂ ਕਹਿਣ ਦੀ।
ਆਪਾਂ ਪਰਿਵਾਰ ਦੇ
ਤੁਸੀਂ ਕੌਂਸਲ ਨੂੰ ਬੁਲਾ ਕੇ ਪੁੱਛੋ ਕਿ ਭਾਈ ਤੁਹਾਨੂੰ ਤਕਲੀਫ ਕੀ ਹੈ, ਉਹਦਾ ਕੰਮ ਕਰ ਦਿਓ। ਤੁਸੀਂ ਮੁਲਾਜ਼ਮ ਨੂੰ ਇਹ ਕਹਿਣ ਦੀ ਬਜਾਏ ਕਿ ਕੰਮ ਕਰ ਉਲਟਾ ਤੁਸੀਂ ਕਹਿੰਦੇ
ਤੁਸੀਂ ਸਾਨੂੰ ਬੁਲਾਓ, ਪੁੱਛੋ ਵੀ ਕੀ ਗੱਲ।
ਤੁਸੀਂ ਮੁਲਾਜ਼ਮਾਂ ਨੂੰ ਸ਼ਹਿ ਦੇ ਰਹੇ ਹੋ।
ਆਪਾਂ ਥੱਲੇ ਥੱਲੇ ਉਹ ਵੀ ਆਵੇ ਯਾਰ, ਪਰਚੇ
ਦਿੱਤਾ ਹੀ ਨਹੀਂ।
ਭਾਜੀ ਗੱਲ ਖਹਿਰਾ ਸਾਹਿਬ, ਪਰਚੇ ਦਾ ਰੌਲਾ ਹੀ ਨਹੀਂ ਹੈਗਾ।
ਕੋਈ ਰਿਪੋਰਟ ਨਹੀਂ ਆਈ, ਕੁਛ ਨਹੀਂ ਆਇਆ। ਚਾਹੁੰਦੇ ਕੀ ਹੋ ਤੁਸੀਂ?
ਚਾਹੁੰਦੇ ਆ ਕਿ ਤੁਸੀਂ ਅਫਸਰਾਂ ਨੂੰ, ਨੀਚੇ ਮੁਲਾਜ਼ਮਾਂ ਨੂੰ ਸ਼ਹਿ ਕਿਉਂ ਦਿੰਦੇ ਹੋ ਕਿ ਜਾ ਕੇ ਉਸ ਕੌਂਸਲਰ ਦੀ ਗੱਲ ਨਹੀਂ ਸੁਣਨੀ? ਤੁਸੀਂ ਉਹਨੂੰ ਕਿਉਂ ਕਹਿੰਦੇ ਹੋ? ਫਿਰ ਤੁਸੀਂ ਉਹਨੂੰ ਕਿਉਂ ਕਹਿੰਦੇ ਹੋ ਕਿ ਪਰਚਾ ਦੇ ਦੇ?
ਇੱਕ ਮਿੰਟ ਯਾਰ, ਚਾਹੁੰਦੇ ਇਹ ਆ ਪਰਚਾ ਹੁਣ ਕਿਹੜਾ ਹੋ ਸਕਦਾ ਈਡੀ ਵਿਜੀਲੈਂਸ ਉੱਤੇ, ਉਹ ਦੇਖਣਾ ਕਿਹੜਾ ਹੋ ਸਕਦਾ। ਇਹ ਹੋਟ ਹੈ ਮੇਰੇ ਇਹ ਕਿਹੜੀ ਇਹ ਦੇਖਣੀ, ਇਹ ਕਿਹੜੀ ਕਰ ਸਕਦੇ ਹੋ?
ਉਹ ਇੱਥੇ ਕਾਰਵਾਈ ਹੋਊਗੀ ਫਿਰ ਹੋਊਗਾ ਨਾ, ਜੋ ਰਿਪੋਰਟ ਆਊਗੀ ਜੋ ਰਿਪੋਰਟ ਆਊਗੀ ਉਦੋਂ ਹੋਊਗਾ ਨਾ।
ਇਹ ਦੇਖਣਾ ਵੀ ਕਿਹੜਾ ਪਰਚਾ ਕਰ ਸਕਦੇ ਕੰਮ ਕਰਾਉਣ ਲਈ ਪਰਚੇ ਹੋ ਜਾਣਗੇ ਯਾਰ।
ਲੋਕਾਂ ਦੇ ਕੰਮ ਕਰਾਉਣ ਲਈ ਪਰਚੇ ਹੋਣਗੇ, ਸਾਰਿਆਂ ਤੇ ਕਰ ਲਓ
ਕੋਈ ਮੇਰੇ ਮੁਲਾਜ਼ਮ ਸਰਕਾਰੀ ਨਹੀਂ ਕਦੇ ਕਦੇ ਵਿਘਨ ਨਹੀਂ ਪਾਇਆ, ਪੱਚੀ ਸਾਲ ਚ ਕਦੇ ਬਦਕਲਾਮੀ ਨਹੀਂ।
ਉਹ ਯਾਰ ਇੱਕ ਮਿੰਟ, ਇੱਕ ਮਿੰਟ।
ਪਰ ਆਪਾਂ ਜਿਹੜੀ ਇਹ
ਭਾਜੀ, ਤੁਹਾਨੂੰ ਚਾਹੀਦਾ ਸੀ ਬੁਲਾਉਂਦੇ ਕੌਂਸਲਰ ਨੂੰ, ਬੁਲਾ ਕੇ ਆਪਣੇ ਮੁਲਾਜ਼ਮਾਂ ਨੂੰ ਪੁੱਛਦੇ ਤਕਲੀਫ ਕੀ ਹੈ।
ਹਜੇ ਤੱਕ ਜੇ ਮੈਂ ਪਰਚਾ ਕਰਾਇਆ ਹੋਵੇ ਤਾਂ ਮੈਂ ਬੁਲਾਉਂਦਾ।
ਤੁਸੀਂ ਕੌਂਸਲਰ ਨੂੰ ਬੁਲਾ ਲੈਂਦੇ ਉੱਥੇ।
ਉਹ ਯਾਰ ਸਰਸਰੀ ਬੰਦਾ ਗੱਲ ਵੀ ਨਹੀਂ ਕਹਿ ਸਕਦਾ।
ਮੀਟਿੰਗ 'ਚ ਕਹੀ ਹੈ, ਸਾਰਾ ਮੁਲਾਜ਼ਮ ਬੈਠਾ, ਉਹਨਾਂ ਦੇ ਕੀ ਇੰਪ੍ਰੈਸ਼ਨ ਗਿਆ, ਉਹਨਾਂ ਦੇ ਕੀ ਇੰਪ੍ਰੈਸ਼ਨ?
ਉਹ ਸਾਡੀ ਕੀ ਇੱਜ਼ਤ ਕਰੂਗੇ ਜੀ?
ਮੁਲਾਜ਼ਮ
ਨਜ਼ਰ ਆਉਂਦੇ, ਬਾਕੀ ਤਾਂ ਕਿਸੇ ਨੂੰ ਮੈਸੇਜ ਲੱਗਦਾ ਨਹੀਂ ਕਿ ਮੀਟਿੰਗ ਆਓ ਜਾਂ ਤੁਸੀਂ ਆਪਣੇ ਦੱਸੋ ਸਾਨੂੰ ਕੀ ਦਿੱਕਤ ਹੈ।
ਤੁਸੀਂ ਕੱਲ ਮੀਟਿੰਗ ਕੀਤੀ, ਬੁਲਾਇਆ ਕਿਸੇ ਨੂੰ ਇਹ?
ਜਿਹੜੇ ਉਹਨਾਂ ਦੇ ਬਹਿੰਦੇ ਆ, ਕੋਈ ਕਾਉਂਸਲਰ ਨਹੀਂ ਉਹਨਾਂ 'ਚ।
ਕਿਸੇ ਕਦੀ ਕਿਸੇ ਨੂੰ ਕਿਸ- ਨਹੀਂ ਨਹੀਂ ਚਲੋ ਜਿਹਨੇ ਵੀ ਕੀਤੀ ਹੈ, ਤੁਸੀਂ ਇੰਨੇ ਸੀਨੀਅਰ ਅਫਸਰ ਹੋ, ਤੁਸੀਂ ਕਹਿ ਦੋਗੇ ਯਾਰ ਸਾਰਿਆਂ ਲਈ ਬਰਾਬਰ ਕੰਮ ਹੈ, ਅਸੀਂ ਕਿਹੜਾ ਆਪਣੇ ਘਰ ਦੇ ਕੰਮ ਕਰਾਣੇ, ਲੋਕਾਂ ਦੇ ਕੰਮ ਕਰਾਣੇ।
ਉਹ ਕੋਈ ਕਾਉਂਸਲਰ ਕੰਮ ਦੀ ਤਾਂ ਕੋਈ ਸ਼ਿਕਾਇਤ ਲੱਗੀ ਹੈ ਸਾਨੂੰ ਬੁਲਾਓ, ਮੇਰਾ ਪੱਖ ਸੁਣੋ।
ਤੁਸੀਂ ਇਹ- ਇਹ ਤਾਂ ਕੀ ਦੇਖਣਾ, ਇਹ ਤਾਂ ਕੀ ਦੇਖਣਾ ਹੈ, ਕਿਸੇ ਵਾਰਡ ਦੀ ਕੀ ਕੰਪਲੇਂਟ ਹੈ।
ਫਿਰ ਦੱਸੋ ਵੀ ਹਾਂ ਵੀ ਆਹ ਗਲਤ ਹੈ।
ਇਹ ਗੱਲ ਸਹੀ ਕਰ।
ਉਹਨਾਂ ਨੂੰ ਸ਼ਹਿ ਮਿਲਦੀ ਹੈ।
ਭਾਜੀ, ਅੰਦਰ ਤੁਹਾਨੂੰ ਇਹੀ ਗੱਲ ਕਰਾਂਗੇ ਨਹੀਂ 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 ਨਾ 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 ਤੁਸੀਂ
ਭਾਜੀ ਅਸੀਂ
ਯਾਰ ਮੇਰੀ ਮੇਰੀ ਵਾਈਫ ਸੁਣ ਲੈ ਯਾਰ, ਮੈਂ ਕਿਵੇਂ ਸੁਣ ਲਾ ਪਰਚਾ ਦੇ ਦੇਵੇ ਕੋਈ, ਐਵੇਂ ਕਿਵੇਂ?
ਤੁਸੀਂ ਤੁਸੀਂ ਉਹਨੂੰ ਕਹਿੰਦੇ ਗੱਡੀ
ਆਪਾਂ ਲਾਈਏ ਦਸ ਮਿੰਟ ਸਰ ਸਾਡੀ, ਮੇਰੇ ਹੁਣ ਸਾਡੇ
ਪਰਿਵਾਰ ਦਾ ਵੱਡਾ ਮੈਂਬਰ ਕਰੇ, ਗੱਲ ਸੁਣੋ ਯਾਰ।
ਜਦੋਂ ਤੁਸੀਂ ਆਏ ਮੈਂ ਤੁਹਾਨੂੰ ਕਿਹਾ ਤੁਹਾਡੇ ਪਰਚਾ ਕਿਹਾ ਮੈਂ ਮੈਂ ਕਿਹਾ ਤੁਸੀਂ ਅੰਦਰ ਤੁਸੀਂ
ਹਾਂ। ਨਹੀਂ, ਤੁਸੀਂ ਕਹੇ ਹੋ ਜਾਂਦਾ ਹੁੰਦਾ। ਮੈਂ ਕਿਹਾ ਯਾਰ ਕਰਾ ਲਾ। ਕਰਾ ਲਾ।
ਸੁਣਨੇ ਨਹੀਂ ਅਸੀਂ ਸੀਗੇ।
ਤੁਸੀਂ ਹੁਣ ਦਸ ਮਿੰਟ ਸਾਡੇ ਕੰਮ ਸੁਣ ਲੋਗੇ, ਜੋ ਸਾਡੇ ਕੰਮ ਹੈ।
ਆਹ ਨਾ ਸਾਰੀਆਂ ਸ਼ਕਲਾਂ ਕਾਉਂਸਲਰ ਨੇ ਔਰ ਇਹ ਸਾਰੇ ਬੰਦੇ ਨਾ ਉਹ ਨੇ, ਮਤਲਬ ਕਿ ਉਹ ਨਹੀਂ ਹੈ, ਉਹ ਨਹੀਂ ਹੈ ਜਿਹੜੇ ਜਿਨ੍ਹਾਂ ਦਾ ਤੁਸੀਂ ਬਹਿਨੇ ਹੋ ਨਾ, ਉਹ ਕੋਈ ਗਲਤੀ ਨਾਲ ਬਣਿਆ ਹੋਇਆ ਕੋਈ ਕਹੇ, ਸਾਰੇ ਨਾ ਪਰਿਵਾਰ ਬੰਦੇ ਤਿੰਨ ਚਾਰ ਚਾਰ ਵਾਰ ਦੇ ਕਾਉਂਸਲਰ ਆ ਔਰ ਕਿਸੇ ਦਾ ਕਦੇ ਇਹੋ ਜਿਹਾ ਟਰੈਕ ਨਹੀਂ ਅਫਸਰ ਨਾਲ ਬਦਕਲਾਮੀ ਦਾ ਹੈ। ਕਿਉਂ ਆ? ਜਦੋਂ ਨਾ ਨਾ ਨਾ, ਤੁਸੀਂ ਪਹਿਲਾਂ ਮੀਟਿੰਗ 'ਚ ਗਲਤ ਕੀਤਾ।
ਤੁਸੀਂ ਗਲਤ ਕੀਤਾ।
ਤੁਹਾਡੇ
ਪਹਿਲਾਂ ਮੀਟਿੰਗ 'ਚ ਜਾ ਕੇ ਯਾਰ ਮੈਂ ਕਿਵੇਂ ਮਾਲਾ
ਤੁਸੀਂ ਪਹਿਲਾਂ ਬੈਲ ਮਾਰੀ, ਉਹਨੂੰ ਬੁਲਾਇਆ ਕਿ ਇਹਨਾਂ ਨੂੰ ਬਾਹਰ ਕੱਢ। ਅਸੀਂ ਕੋਈ
ਪਹਿਲਾਂ
ਉਦੋਂ ਤੱਕ ਇਹਨਾਂ ਨੇ ਗਲਤ ਉਦੋਂ- ਉਦੋਂ ਤੱਕ ਇਹਨਾਂ ਨੇ ਗਲਤ ਗੱਲਾਂ ਕੀਤੀਆਂ।
ਅਸੀਂ ਕੋਈ ਜ਼ੋਰ ਲੱਗੇ ਨਹੀਂ, ਨਹੀਂ, ਅਸੀਂ
ਖਾਲਸਾ ਜੀ, ਇੱਕ ਮਿੰਟ, ਇੱਕ ਮਿੰਟ ਖਾਲਸਾ ਜੀ, ਇੱਕ ਮਿੰਟ ਠਹਿਰੋ। ਖਾਲਸਾ ਜੀ, ਤੁਸੀਂ ਦੱਸੋ, ਇੱਕ ਮਿੰਟ, ਤੁਸੀਂ ਖਾਲਸੇ ਹੋ, ਕਿੰਨੇ ਪਹਿਲਾਂ ਗਲਤ ਕੰਮ ਸ਼ੁਰੂ ਤੁਸੀਂ ਖਾਲਸੇ ਹੋ, ਤੁਸੀਂ ਖਾਲਸੇ ਹੋ।
ਇੱਕ ਮਿੰਟ। ਮੈਂ ਮੈਂ ਝੂਠ ਬੋਲਦਾ ਹੀ ਨਹੀਂ ਭਾਜੀ। ਇੱਕ ਗੱਲ ਦੱਸੋ, ਜੇ ਅਸੀਂ ਸਾਰੇ ਕਾਉਂਸਲਰ ਸਪੋਜ਼ ਕਰ ਲਓ।
ਨਹੀਂ, ਮੇਰੀ ਗੱਲ ਦਾ ਜਵਾਬ ਦਿਓ ਨਾ।
ਤੁਹਾਡੀ ਤੁਹਾਡੀ ਗੱਲ ਦਾ ਵੀ ਜਵਾਬ ਜੋ ਇੱਕ ਮੇਰੀ
ਗਲਤ- ਗਲਤ
ਕਹਿੰਦੇ ਜੋ ਮੈਂ ਗਲਤ ਬੋਲਿਆ, ਮੈਂ ਬੋਲਿਆ, ਮੈਂ ਕਹਿੰਦਾ ਯਾਰ ਮੈਂ ਮੀਟਿੰਗ 'ਚ ਮੇਰੇ ਬਾਰੇ ਕਿਹਾ, ਮੈਂ ਮੈਂ ਕਦੋਂ ਮੁੱਕਰਦਾ?
ਜੋ ਭਾਜੀ ਕਹਿੰਦੇ ਭਾਜੀ ਇੱਕ ਮਿੰਟ ਯਾਰ, ਰੁਕ ਜਾ ਯਾਰ। ਤੁਸੀਂ ਕਹਿੰਦੇ ਹੋ ਅਸੀਂ ਇਹੀ ਗੱਲ ਹਾਊਸੇ ਉੱਠ ਕੇ ਕਹੀਏ ਕਿ ਖਹਿਰਾ ਸਾਹਿਬ ਜਿਹੜੇ ਪਬਲਿਕ ਸੀਟ ਤੇ ਫਿੱਟ ਨਹੀਂ ਹੈਗੇ, ਕੀ ਇੰਪ੍ਰੈਸ਼ਨ ਜਾਊ ਭਰਾ ਦਾ? ਬਸ ਇਸ ਗੱਲ ਦਾ ਜਵਾਬ ਦੇ।
ਮਾੜਾ ਜਾਊਗਾ।
ਹੈਂ? ਤੇ ਫਿਰ ਇਹਦੇ ਕੀ ਗਿਆ?
ਮਾੜਾ ਜਾਊਗਾ।
ਸਾਡੇ ਕੋਲ ਚੰਗਾ ਗਿਆ ਯਾਰ।
ਇਹ ਇਹ ਤੇ ਕੀ ਗਿਆ?
ਸੀਨੀਅਰ ਅਫਸਰ ਕਹਿੰਦੇ ਪਰ ਤੁਸੀਂ ਸਾਡਾ ਸੁਣੋ ਯਾਰ, ਗਲਤੀ ਹੈ ਸਾਨੂੰ ਕਹਿ ਵੀ ਯਾਰ।
ਇੱਕ ਮਿੰਟ ਯਾਰ।
ਯਾਰ, ਸਾਰੀ ਗੱਲ।